ਗੱਡੀ ਆ ਜਿਹੜੀ ਸ਼ੀਸ਼ਾ ਤੋੜ ਕੇ ਇਹਦੇ ਵਿੱਚੋਂ ਕੈਸ਼ ਲੁੱਟ ਕੇ ਲੈ ਗਏ ਤਾਂ ਉਹ ਸਾਰੀ ਜਿਹੜੀ ਘਟਨਾ ਸੀਸੀਟੀ ਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਕਿਸ ਤਰ੍ਹਾਂ ਚੋਰ ਆਂਦਾ ਅਜੀ ਵਿਜੀ ਕੀ ਨਾਮ ਆਪਣਾ ਸਤਵਿੰਦਰ ਅਵੀ ਦਾ ਮੇਰਾ ਨਾਮ ਅ ਕਟਨਾ ਜਿਹੜੀ ਹੋਈ ਹੈ ਜੀ ਕੀ ਮਾਮਲਾ ਕੀ ਸੀ ਪੂਰਾ ਮੈਂ ਜਸਟ ਇੱਥੇ ਬੀਜੇ ਗਵਰਨਮੈਂਟ ਦੇ ਸਾਹਮਣੇ ਆਪਣੇ ਪੈਂਟ ਲੈਣ ਲਈ ਰੁਕਿਆ ਸੀਗਾ ਤੇ ਜਸ ਪੈਂਟ ਲਈ ਤੇ 5 ਮਿੰਟਾਂ ਬਾਹਰ ਆ ਕੇ ਦੇਖਿਆ ਤੇ ਬਾਰੀ ਖੋਲੀ ਤੇ ਦੇਖਿਆ ਵੀ ਸ਼ੀਸ਼ਾ ਟੁੱਟਿਆ ਹੋਇਆ ਉਸ ਤੋਂ ਬਾਅਦ ਕੈਮਰੇ ਵਗੈਰਾ ਚੈੱਕ ਕੀਤੇ ਤੇ ਇਹ ਪਤਾ ਲੱਗਿਆ ਚੋਰੀ ਦਾ ਜੀ ਤੇ ਬੈਗ ਸੀਗਾ ਬੈਗ ਦੇ ਵਿੱਚ ਮੇਰਾ ਨੀਅਰ ਬਾਕਸ 3000 ਰੁਪਏ ਸੀਗਾ ਜੀ ਹਾਂਜੀ ਇਹ ਕੰਮ ਕਰਦੇ ਆ ਜੀ ਇਹ ਸੀਮੈਂਟ ਤੇ ਰੇਤੇ ਬਜਰੀ ਦਾ ਕੰਮ ਆ ਜੀ ਆਪਣਾ ਜੱਸੀ ਚੌਂਕ ਤੁਸੀਂ ਇੱਥੇ ਪੈਂਟ ਲੈਣਾ ਹਾਂਜੀ ਹਾਂਜੀ ਤੇ ਆ ਕੇ ਦੇਖਿਆ ਕਿੰਨੇ ਕਿ ਚਿਰਤੇ ਹੈ ਘਟਨਾ ਵਾਪਰ ਗਈ 5 ਮਿੰਟ ਹੀ ਲੱਗੇ ਮੈਂ ਕਹਿੰਦਾ ਹਾਲਾਤ ਹੀ ਦੇਖੋ ਤੁਸੀਂ 5 ਮਿੰਟ ਲੱਗੇ ਸਿਰਫ ਹੀ ਤੇ ਬਿਲਕੁਲ ਸਾਹਮਣੇ ਖੜੀ ਹੈ ਕਾਰ ਦੁਕਾਨ ਦੇ ਕਿੰਨੇ ਬੰਦੇ ਸੀ ਇਹ ਜੀ ਅੱਜ ਵੀ ਘਟਿਆ ਹੈ ਕੈਮਰੇ ਵਿੱਚ ਫਿਲਹਾਲ ਵੀਰ ਇੱਕ ਹੀ ਦਿਖ ਰਿਹਾ ਹੈ ਬਾਕੀ ਦੁਕਾਨਾਂ ਬੰਦ ਹੋ ਚੁੱਕੀਆਂ ਸੀਗਾ ਸਵੇਰੇ ਪਤਾ ਚੱਲੇਗਾ ਜੀ ਹਾਂਜੀ ਕੈਮਰਾ ਇਹ ਤੋੜਿਆ ਗਿਆ ਸ਼ੀਸ਼ਾ ਜੀ ਸ਼ੀਸ਼ਾ ਤੋੜਿਆ ਗਿਆ ਜੀ ਤਿੰਨ ਵਾਰ ਬੰਦੇ ਨੇ ਟਰਾਈ ਕੀਤੀ ਸ਼ੀਸ਼ਾ ਤੋੜਨੇ ਦੀ ਤੀਸਰੀ ਵਾਰ ਤੋੜ ਕੇ ਲੈ ਗਿਆ ਇਹ ਕਿਤੇ ਨਾ ਚਾਹੋ ਕਿ ਪੁਲਿਸ ਨੂੰ ਰਿਪੋਰਟ ਕਰਾ ਦਿੱਤੀ ਇਹੀ ਹੈ ਕਿ ਸਾਡੀ ਮਦਦ ਕੀਤੀ ਜਾਵੇ ਜੀ ਰਿਪੋਰਟ ਦਰਜ ਹੋ ਗਈ ਹੈ ਜੀ ਹਾਂਜੀ ਇਹ ਜੇ ਅਨਸਰਾਂ ਤੇ ਇੱਕ ਅਮਲ ਕੜੀ ਸਜਾ ਮਿਲਣੀ ਚਾਹੀਦੀ ਉਹਨਾਂ ਨੂੰ ਸਰਕਾਰ ਬਈ ਜ਼ਰੂਰ ਮਿਲਣੀ ਚਾਹੀਦੀ ਵੀਰੇ ਜਿਵੇਂ ਆਪਾਂ ਐਸ ਵੇਲੇ ਤੱਕ ਮਿਹਨਤ ਕਰਦੇ ਪਏ ਹਾਂ ਤੁਸੀਂ ਮਿਹਨਤ ਕਰਦੇ ਪਿਆ ਜੇ ਐਂ ਹੀ ਬੰਦੇ ਨੇ ਅਮੀਰ ਹੋਣਾ ਤਾਂ ਫਿਰ ਆਪਾਂ ਵੀ ਇਹੀ ਕੰਮ ਸ਼ੁਰੂ ਕਰ ਲੈਣੇ ਜੀ ਸੌਖਾ ਕੰਮ ਹੈ ਜੀ ਉਮੀਦ ਹੈ ਜੀ ਪੁਲਿਸ ਤੋਂ ਮਤਲਬ ਜਿਹੜਾ ਪੂਰੀ ਉਮੀਦ ਹੈ ਜੀ ਆਪ ਸਰਕਾਰ ਦੇ ਪੂਰੀ ਉਮੀਦ ਹੈਗੇ ਜੇ ਬਲੋਜਰ ਚਲਾ ਸਕਦੇ ਨੇ ਤਾਂ ਕੁਝ ਵੀ ਨਹੀਂ ਹੈਗਾ ਜੀ ਜੀ ਕੀ ਨਾਮ ਆਪਣਾ ਸੁਪਰੇਂਦਰ ਅਵੀ ਦਾ ਮੇਰਾ ਨਾਮ ਇਹ ਘਟਨਾ ਜਿਹੜੀ ਹੋਈ ਹੈ ਜੀ ਕੀ ਮਾਮਲਾ ਕੀ ਹੋਇਆ ਮੈਂ ਜਸਟ ਇੱਥੇ ਬੀਜੇ ਗਾਰਮੈਂਟ ਦੇ ਸਾਹਮਣੇ ਆਪਣੀ ਪੈਂਟ ਲੈਣ ਲਈ ਰੁਪਿਆ ਸੀਗਾ ਤੇ ਜਸਟ ਪੈਂਟ ਲਈ ਤੇ 5 ਮਿੰਟਾਂ ਬਾਅਦ ਆ ਕੇ ਦੇਖਿਆ ਤੇ ਬਾਰੀ ਖੋਲੀ ਤੇ ਦੇਖਿਆ ਵੀ ਸ਼ੀਸ਼ਾ ਟੁੱਟਿਆ ਹੋਇਆ ਉਸ ਤੋਂ ਬਾਅਦ ਕੈਮਰੇ ਵਗੈਰਾ ਚੈੱਕ ਕੀਤੇ ਤੇ ਇਹ ਪਤਾ ਲੱਗਿਆ ਚੋਰੀ ਦਾ ਜੀ ਤੇ ਬੈਗ ਸੀਗਾ ਬੈਗ ਦੇ ਵਿੱਚ ਮੇਰਾ ਨਿਅਰ ਵਰਕ 3 ਲੱਖ ਰੁਪਿਆ ਸੀਗਾ ਜੀ ਹਾਂਜੀ ਇਹ ਕੰਮ ਕਰਦੇ ਆ ਜੀ ਇਹ ਸੀਮੈਂਟ ਤੇ ਰੇਤੇ ਵਜਰੀ ਦਾ ਕੰਮ ਹੈ ਜੀ ਆਪਣਾ ਜੱਸੀ ਚੌਂਕ ਤੁਸੀਂ ਇੱਥੇ ਪੈਂਟ ਲੈਣਾ ਹਾਂਜੀ ਹਾਂਜੀ ਤੇ ਆ ਕੇ ਦੇਖਿਆ ਕਿੰਨੇ ਕਿਤੇ ਇਹ ਘਟਨਾ ਵਾਪਰ ਗਈ 5 ਮਿੰਟ ਹੀ ਲੱਗੇ ਮੈਂ ਕਹਿੰਦਾ ਹਾਲਾਤ ਹੀ ਦੇਖੋ ਤੁਸੀਂ 5 ਮਿੰਟ ਲੱਗੇ ਸਿਰਫ ਹੀ ਤੇ ਬਿਲਕੁਲ ਸਾਹਮਣੇ ਖੜੀ ਹੈ ਕਾਰ ਦੁਕਾਨ ਦੇ ਕਿੰਨੇ ਬੰਦੇ ਸੀ ਇਹ ਜੀ ਉੱਥੋਂ ਸੜੇ ਆਏ ਕੈਮਰੇ ਦੇ ਵਿੱਚ ਫਿਲਹਾਲ ਵੀਰੇ ਇੱਕ ਹੀ ਦਿਖ ਰਿਹਾ ਬਾਕੀ ਦੁਕਾਨਾਂ ਬੰਦ ਹੋ ਚੁੱਕੀਆਂ ਸੀਗਾ ਸਵੇਰੇ ਪਤਾ ਚੱਲੇਗਾ ਜੀ ਅੱਛਾ ਹਾਂਜੀ ਕੈਮਰਾ ਇਹ ਤੋੜਿਆ ਗਿਆ ਸ਼ੀਸ਼ਾ ਜੀ ਉਹ ਸ਼ੀਸ਼ਾ ਤੋੜਿਆ ਗਿਆ ਜੀ ਤਿੰਨ ਵਾਰ ਬੰਦੇ ਨੇ ਟਰਾਈ ਕੀਤੀ ਸ਼ੀਸ਼ਾ ਤੋੜਨੇ ਦੀ ਤੀਸਰੀ ਵਾਰ ਤੋੜ ਕੇ ਲੈ ਗਿਆ ਇਹ ਕਿਹਨੇ ਚਾਹੋ ਕਿ ਪੁਲਿਸ ਨੂੰ ਰਿਪੋਰਟ ਦਰਜ ਕਰਾਤੀ ਤੇਹੀ ਆ ਕਿ ਸਾਡੀ ਮਦਦ ਕੀਤੀ ਜਾਵੇ ਜੀ ਰਿਪੋਰਟ ਦਰਜ ਹੋ ਗਈ ਹੈ ਜੀ ਹਾਂਜੀ ਇਹਦੇ ਅਨਸਰਾਂ ਤੇ ਕੜੀ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਕਾਰਵਾਈ ਹੋਣੀ ਚਾਹੀਦੀ ਜਰੂਰ ਮਿਲਣੀ ਚਾਹੀਦੀ ਵੀਰੇ ਜਿਵੇਂ ਆਪਾਂ ਇਸ ਵੇਲੇ ਤੱਕ ਮਿਹਨਤ ਕਰਦੇ ਪਏ ਹਾਂ ਤੁਸੀਂ ਮਿਹਨਤ ਕਰਦੇ ਪਏ ਜੇ ਐਂ ਬੰਦੇ ਨੇ ਅਮੀਰ ਹੋਣਾ ਤਾਂ ਫਿਰ ਆਪਾਂ ਵੀ ਇਹੀ ਕੰਮ ਸ਼ੁਰੂ ਕਰ ਲੈਣੇ ਜੀ ਸੌਖਾ ਕੰਮ ਹੈ ਜੀ ਉਮੀਦ ਹੈ ਜੀ ਪੁਲਿਸ ਮਤਲਬ ਜਿਹੜਾ ਪੂਰੀ ਉਮੀਦ ਹੈ ਜੀ ਆਪ ਸਰਕਾਰ ਤੇ ਪੂਰੀ ਉਮੀਦ ਹੈ ਕਿ ਜੇ ਬਲਡੋజర్ ਚਲਾ ਸਕਦੇ ਨੇ ਤਾਂ ਕੁਝ ਵੀ ਨਹੀਂ ਹੈਗਾ ਜੀ